ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਅਰਾਧਨੇ ਸਦ ਸਦਾ, ਸਭਨਾ ਕਾ ਬਖਸਿੰਦ। ਜੀਉ ਪਿੰਡ ਜਿਨੇ ਸਾਜਿਆ, ਕਰ ਕਿਰਪਾ ਦਿੱਤੀ ਨੋ ਜਿੰਦ। ਗੁਰ ਸਬਦੀ ਆਰਾਧੀਐ, ਜਪੀਐ ਨਿਰਮਲ ਮੰਤ। ਕੀਮਤ ਕਹਣੁ ਨ ਜਾਈਐ, ਪਰਮੇਸ਼ਰ ਬੇਅੰਤ। ਜਿਸ ਮਨ ਵਸੈ ਨਰਾਇਣ, ਸੋ ਕਹੀਐ ਭਗਵੰਤ। ਜੀਅ ਕੀ ਲੋਚਾ ਪੂਰੀਐ, ਮਿਲੈ ਸੁਆਮੀ ਕੰਤ। ਨਾਨਕ ਜੀਵੈ ਜਪੇ ਹਰੀ, ਦੋਖ ਸਭੇ ਹੀ ਹੰਤ। ਦਿਨੁ ਰੈਣ ਜਿਸੁ ਨ ਵਿਸਰੈ, ਸੋ ਹਰਿਆ ਹੋਵੈ ਜੰਤ। ਸਰਬ ਕਲਾ ਪ੍ਰਭ ਪੂਰਣੋ, ਮਾਨਿਓ ਨਿਮਾਣੀ ਥਾਉ। ਹਰਿ ਓਟ ਗਹੀ ਮਨ ਅੰਦਰੇ, ਜਪੇ ਜਪੇ ਜੀਵਾ ਨਾਉ। ਕਰ ਕਿਰਪਾ ਪ੍ਰਭ ਆਪਣੀ, ਜਨ ਧੂੜੀ ਸੰਗੇ ਸਮਾਉ। ਜਿਉ ਤੂੰ ਰਾਖ ਹੈ ਤਿਉ ਰਹਾ, ਤੇਰਾ ਦਿੱਤਾ ਪੈਨਾ ਖਾਉ। ਉਦਮ ਸੋਈ ਕਰਾਏ ਪ੍ਰਭ, ਮਿਲੇ ਸਾਧੂ ਗੁਣ ਗਾਉ। ਦੂਜੀ ਜਾਏ ਨ ਸੁਝਈ, ਕਿੱਥੈ ਕੂਕਣ ਜਾਉ। ਅਗਿਆਨ ਬਿਨਾਸਨ ਤਮ ਹਰਣ, ਊਚੇ ਅਗੰਮ ਅਮਾਉ। ਮਨੁ ਵਿਛੁੜਿਆ ਹਰਿ ਮੇਲੀਐ, ਨਾਨਕ ਇਹੋ ਸੁਆਉ।
ਸਰਬ ਕਲਿਆਣਾ ਤੇ ਤੋ ਦੇਨੇ, ਹਰਿ ਪਰਸੀ ਗੁਰ ਕੇ ਪਾਉ। ਵਾਰ ਮਾਝ ਕੀ ਤਥਾ ਸ਼ਲੋਕ ਮਹੱਲਾ ਪਹਿਲਾ। ਮਲਕ ਮੁਰੀਦ ਤਥਾ ਚੰਦਰਹੜਾ ਸੋਹੀਆ ਕੀ ਧੁਨੀ ਗਾਵਣੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦਿ। ਸ਼ਲੋਕ ਮਹੱਲਾ ਪਹਿਲਾ। ਗੁਰ ਦਾਤਾ ਗੁਰ ਹਿਵੈ ਘਰ, ਗੁਰ ਦੀਪਕ ਤਿਹ ਲੋਏ। ਅਮਰ ਪਦਾਰਥ ਨਾਨਕਾ, ਮਨ ਮਾਨਿਐ ਸੁਖ ਹੋਏ। ਮਹੱਲਾ ਪਹਿਲਾ। ਪਹਿਲੇ ਪਿਆਰ ਲੱਗਾ ਥਣ ਦੁਧੇ, ਦੂਜੈ ਮਾਏ ਬਾਪ ਕੀ ਸੁਧੇ, ਤੀਜੈ ਭਈਆ ਭਾਬੀ ਬੇਬ, ਚੌਥੈ ਪਿਆਰੇ ਉਪੰਨੀ ਖੇਡ, ਪੰਜਵੈ ਖਾਣ ਪੀਣ ਕੀ ਧਾਤ, ਛਿਵੈ ਕਾਮ ਨ ਪੁੱਛੈ ਜਾਤੇ, ਸਤਵੈ ਸਾਂਝੇ ਕੀਆ ਘਰ ਵਾਸ, ਅਠਵੈ ਕ੍ਰੋਧ ਹੋਆ ਤਨ ਨਾਸ। ਨਾਵੈ ਧੌਲੇ ਉਭੇ ਸਾਹ, ਦਸਵੈ ਦੱਧਾ ਹੋਆ ਸੁਆਹ। ਗਏ ਸਿਗੀਤ ਪੁਕਾਰੀ ਤਾਹ, ਉੱਡਿਆ ਹੰਸ ਦਸਾਏ ਰਾਹ। ਆਇਆ ਗਿਆ ਮੋਇਆ ਨਾਉ, ਪਿਛੈ ਪਤਲੇ ਸਦਿਹੁ ਕਾਵ।
ਨਾਨਕ ਮਨਮੁਖੇ ਅੰਧ ਪਿਆਰ, ਬਾਝੁ ਗੁਰੂ ਡੁੱਬਾ ਸੰਸਾਰ। ਮਹੱਲਾ ਪਹਿਲਾ। 10 ਬਲਤਣੇ 20 ਰਵਣੇ, ਤੀਸਾ ਕਾ ਸੁੰਦਰ ਕਹਾਵੈ। 40 ਪੁਰ ਹੋਏ 85 ਪਾਗੂ ਖਿਸੈ, 60 ਕੇ ਬੋਢੇਪਾ ਆਵੈ। 70 ਕਾ ਮਤ ਹੀਣ, 80 ਕਾ ਵਿਵਹਾਰ ਨ ਪਾਵੈ। 90 ਕਾ ਸਿਹਜਾਸਣੀ, ਮੂਲ ਨ ਜਾਣੈ ਆਪ ਬਲ, ਢੰਢੋਲੇ ਮੂੰ ਢੂਢੇ ਮੂੰ ਡੇਠ ਮੈਂ। ਨਾਨਕ ਜਾਗੂ ਧੂਏ ਕਾ ਧਵਲ ਹਰ। ਪੌੜੀ। ਤੂੰ ਕਰਤਾ ਪੁਰਖ ਅਗੰਮ ਹੈ, ਆਪੇ ਸ੍ਰਿਸ਼ਟ ਉਪਾਤੀ। ਰੰਗ ਪਰੰਗ ਉਪਾਰਜਨਾ, ਬਹੁ ਬਹੁ ਬਿਧ ਪਾਤੀ। ਤੂੰ ਜਾਣ ਹੈ ਜਿਹਨੇ ਉਪਾਈਐ, ਸਭੁ ਖੇਲ ਤੁਮਾਤੀ। ਏਕੇ ਆਵ ਏਕੇ ਜਾਹੇ ਉਠੇ, ਬਿਨੁ ਨਾਵੈ ਮਰੇ ਜਾਤੀ। ਗੁਰਮੁਖੇ ਰੰਗੇ ਚਲੂਲਿਆ, ਰੰਗੇ ਹਰੇ ਰੰਗੇ ਰਾਤੀ। ਸੋ ਸੇਵ ਹੋ ਸਤਿ ਨਿਰੰਜਨੋ, ਹਰਿ ਪੁਰਖ ਵਿਧਾਤੀ। ਤੂੰ ਆਪੇ ਆਪੇ ਸੁਜਾਣ ਹੈ, ਵੱਡ ਪੁਰਖ ਵਡਾਤੀ। ਜੋ ਮਨ ਚਿਤ ਤੁਧ ਧਿਆਏ ਦੇ ਮੇਰੇ ਸੱਚਿਆ, ਬਾਲੇ ਬਾਲੇ ਹਾਉ ਤਿਨ ਜਾਤੀ। ਸ਼ਲੋਕ ਮਹੱਲਾ ਪਹਿਲਾ।
ਜੀਉ ਪਾਏ ਤਨੁ ਸਾਜਿਆ, ਰਖਿਆ ਬਣਤ ਬਣਾਏ। ਅੱਖੀ ਦੇਖੈ ਜਿਹਵਾ ਬੋਲੇ, ਕੰਨੀ ਸੁਰ ਤੇ ਸਮਾਏ। ਪੈਰੀ ਚੱਲੈ ਹੱਥੀ ਕਰਣਾ, ਦਿੱਤਾ ਪੈਨੈ ਖਾਏ। ਜਿਨ ਰਚ ਰਚਿਆ ਤਿਸ ਹੇ ਨ ਜਾਣੈ, ਅੰਧਾ ਅੰਧ ਕਮਾਏ। ਜਾ ਭੱਜੈ ਤਾ ਠੀਕਰ ਹੋਵੈ, ਘਾੜਤ ਘੜੀ ਨ ਜਾਏ। ਨਾਨਕ ਗੁਰ ਬਿਨੁ ਨਾਹਿ ਪਾਤੇ, ਪਾਤੇ ਵਿਣੁ ਪਾਰੇ ਨ ਪਾਏ। ਮਹੱਲਾ ਦੂਜਾ। ਦੇਂਦੇ ਥਾਵ ਹੋ ਦਿੱਤਾ ਚੰਗਾ, ਮਨ ਮੁਖੇ ਐਸਾ ਜਾਣੀਐ। ਸੁਰਤ ਮਤੇ ਚਤੁਰਾਈ ਤਾ ਕੀ, ਕਿਆ ਕਰੇ ਆਖੇ ਵਖਾਣੀਐ। ਅੰਤਰ ਬਹਿ ਕੈ ਕਰਮ ਕਮਾਵੈ, ਸੋ ਚਹੁ ਕੁੰਡੀ ਜਾਣੀਐ। ਜੋ ਧਰਮ ਕਮਾਵੈ ਤਿਸੁ ਧਰਮ ਨਾਉ ਹੋਵੈ, ਪਾਪੇ ਕਮਾਣੈ ਪਾਪੀ ਜਾਣੀਐ। ਤੂੰ ਆਪੇ ਖੇਲ ਕਰਹਿ ਸਭੇ ਕਰਤੇ, ਕਿਆ ਦੂਜਾ ਆਖੇ ਵਖਾਣੀਐ। ਜਿਚਰ ਤੇਰੀ ਜੋਤੇ ਤਿਚਰ ਜੋਤੀ ਵਿੱਚ ਤੂੰ ਬੋਲ ਹੈ, ਵਿਣੁ ਜੋਤੀ ਕੋਈ ਕਿਛੁ ਕਰੇ ਹੋ ਦਿਖਾ ਸਿਆਣੀਐ। ਨਾਨਕ ਗੁਰਮੁਖ ਨਦਰੀ ਆਇਆ, ਹਰਿ ਇੱਕੋ ਸੁਘੜ ਸੁਜਾਣੀਐ। ਪੌੜੀ। ਤੁਧ ਆਪੇ ਜਗਤ ਉਪਾਇ ਕੈ, ਤੁਧ ਆਪੇ ਧੰਧੈ ਲਾਇਆ। ਮੋਹ ਠਗੌਲੀ ਪਾਏ ਕੈ, ਤੁਧ ਆਪ ਹੋ ਜਗਤ ਖੁਆਇਆ। ਤਿਸਨਾ ਅੰਦਰ ਅਗਨ ਹੈ, ਨਹ ਤਿਪਤੈ ਭੁਖਾ ਤਿਹਾਇਆ। ਸਹਸਾ ਇਹੋ ਸੰਸਾਰ ਹੈ, ਮਰ ਜੰਮੈ ਆਇਆ ਜਾਇਆ। ਬਿਨੁ ਸਤਿਗੁਰ ਮੋਹ ਨ ਟੁੱਟਈ, ਸਭੇ ਥੱਕੇ ਕਰਮ ਕਮਾਇਆ। ਗੁਰਮਤੀ ਨਾਮ ਧਿਆਈਐ, ਸੁਖ ਰੱਜਾ ਜਾ ਤੁਧ ਪਾਇਆ। ਕੋਲ ਉਧਾਰੇ ਆਪਣਾ, ਧਨ ਜਣੇ ਦੀ ਮਾਇਆ। ਸੋਭਾ ਸੁਰ ਤੇ ਸੁਹਾਵਣੀ, ਜਿਹਨੇ ਹਰਿ ਸੇਤੀ ਚਿਤ ਲਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।